ਆਓ ਗੁਰੂ ਪਿਆਰਿਓ, ਜੋ ਕਈਆਂ ਚਿਰਾਂ ਤੋਂ ਚੱਲ ਰਹੀ ਲੜੀਵਾਰ ਵਿਚਾਰ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤਸੰਗ ਜੀਓ। ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਮੁਕਤ ਹੋ ਜਾਈਏ, ਜਮਾਂ ਦੀ ਮਾਰ ਤੋਂ ਵੀ ਮੁਕਤ ਹੋਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਪਿਆਰਿਓ, ਉਹ ਤੋਂ ਵੀ ਆਪਣਾ ਬਚਾਅ ਹੋ ਸਕੇ।
ਬਚਾਅ ਤਾਂ ਹੋ ਸਕਦਾ ਪਿਆਰਿਓ, ਰੋਜ਼ ਵਿਚਾਰ ਵਿੱਚ ਤਕਰੀਬਨ ਤਕਰੀਬਨ ਗੁਰੂ ਸਾਹਮਣੇ ਆਉਂਦਾ ਹੈ, ਕਿਉਂਕਿ ਕਿਸੇ ਮੰਜ਼ਿਲ ਤੇ ਪਹੁੰਚਣਾ ਹੋਵੇ ਤਾਂ ਉਹਦਾ ਨਿਸ਼ਾਨਾ ਜ਼ਰੂਰ ਹੁੰਦਾ ਨਾ। ਕਿਸੇ ਮੰਜ਼ਿਲ ਤੇ ਪਹੁੰਚਣਾ ਹੈ ਤਾਂ ਉਹਦਾ ਨਿਸ਼ਾਨਾ ਜ਼ਰੂਰ ਹੁੰਦਾ ਹੈ। ਤੇ ਜੇ ਅਸੀਂ ਦੁੱਖਾਂ ਕਲੇਸ਼ਾਂ ਤੋਂ ਬਚਣਾ ਹੈ, ਜਮਾਂ ਦੀ ਮਾਰ ਤੋਂ ਬਚਣਾ ਹੈ, ਜੂਨੀਆਂ ਤੋਂ ਬਚਣਾ ਹੈ, ਤੇ ਇੱਕ ਨਿਸ਼ਾਨਾ ਰੱਖਣਾ ਪਊ, ਗੁਰੂ। ਗੁਰ ਬਿਨ ਮੁਕਤ ਨਾ ਹੋਵੇ। ਇਹਨਾਂ ਦੁੱਖਾਂ ਕਲੇਸ਼ਾਂ ਦੀ ਮੁਕਤੀ, ਜਮਾਂ ਤੋਂ ਮੁਕਤੀ, ਜੂਨੀਆਂ 84 ਲੱਖ ਜੂਨੀਆਂ ਤੋਂ ਮੁਕਤੀ ਪੂਰੇ ਗੁਰੂ ਤੋਂ ਬਗੈਰ ਨਹੀਂ ਹੋ ਸਕਦੀ। ਯਾਦ ਰੱਖਣ ਵਾਲੀ ਗੱਲ ਪਿਆਰਿਓ, ਅਸੀਂ ਦੁਨਿਆਵੀ ਲੋਕ ਕੇਵਲ ਪਦਾਰਥਾਂ ਦੇ ਨਾਲ ਜੁੜੇ ਹਾਂ। ਆਪਾਂ ਸਾਰੇ ਹੀ, ਮੈਂ ਵੀ ਵਿੱਚੇ, ਸਾਰੇ ਹੀ ਆਪਾਂ ਵਿੱਚੇ ਹੀ ਦੁਨਿਆਵੀ ਪਦਾਰਥਾਂ ਦੇ ਨਾਲ ਜੁੜੇ ਹਾਂ। ਜਿੱਦਣ ਥੋੜ੍ਹਾ ਜਿਹਾ ਦੁਨਿਆਵੀ ਪਦਾਰਥਾਂ ਦਾ ਮੋਹ ਘਟੂਗਾ, ਦੇਖੋ ਪਦਾਰਥ ਚਾਹੀਦੇ ਆ, ਕਿਹੜਾ ਪਦਾਰਥ ਨਹੀਂ ਚਾਹੀਦਾ? ਰੋਟੀ ਨਹੀਂ ਚਾਹੀਦੀ, ਪਾਣੀ ਨਹੀਂ ਚਾਹੀਦਾ, ਕੱਪੜੇ ਨਹੀਂ ਚਾਹੀਦੇ, ਕੀ ਨਹੀਂ ਚਾਹੀਦਾ? ਦੁਨਿਆਵੀ ਪਦਾਰਥ ਚਾਹੀਦੇ ਆ। ਇੱਕ ਹੁੰਦੀ ਲੋੜ ਪਿਆਰਿਓ, ਇੱਕ ਹੁੰਦੀ ਲੋੜ। ਹੁਣ ਮੈਨੂੰ ਲੋੜ ਆ ਕਿ ਮੇਰਾ ਦੋ ਜਾਂ ਤਿੰਨ ਜਾਂ ਚਾਰ ਚੋਲਿਆਂ ਨਾਲ ਸਰ ਸਕਦਾ ਏ, ਤੇ ਜੇ ਮੈਂ 20-30 ਬਣਾ ਕੇ ਰੱਖ ਲਵਾਂ, ਉਹ ਫਿਰ ਲੋੜ ਨਹੀਂ ਨਾ। ਉਹ ਲੋੜ ਨਹੀਂ, ਉਹ ਦਿਖਾਵਾ ਹੈ ਵੀ ਮੈਂ ਰੋਜ਼ ਬਦਲ ਕੇ ਨਵਾਂ ਚੋਲਾ ਪਾਉਣਾ। ਲੋੜ ਅਲੱਗ ਗੱਲ ਆ, ਤ੍ਰਿਸ਼ਨਾ ਅਲੱਗ ਗੱਲ ਆ, ਇਕੱਠ ਅਲੱਗ ਗੱਲ ਆ। ਸੰਸਾਰ ਦੇ ਪਦਾਰਥ ਚਾਹੀਦੇ ਆ, ਨਹੀਂ ਸਰਦਾ ਪਦਾਰਥਾਂ ਬਗੈਰ, ਕਿਸੇ ਦਾ ਵੀ ਨਹੀਂ ਸਰਦਾ। ਅੱਜ ਦੇ ਸਮੇਂ ਸਾਧੂ ਦਾ ਵੀ ਨਹੀਂ ਸਰਦਾ। ਕੋਈ ਸਮਾਂ ਹੁੰਦਾ ਸੀ, ਇੱਕ ਇੱਕ ਚੋਲਾ ਪਾਉਣਾ, ਉਹਨੂੰ ਹੀ ਧੋ ਲੈਣਾ, ਜਾਂ ਦਿਗੰਬਰ ਫਿਰਦੇ ਰਹਿਣਾ। ਦਿਗੰਬਰ ਤੋਂ ਭਾਵ ਨੰਗੇ ਜੰਗਲਾਂ 'ਚ ਫਿਰਦੇ ਰਹਿਣਾ। ਕੁਝ ਸਮੇਂ ਸਮੇਂ ਦੀ ਖੇਡ ਹੁੰਦੀ ਪਿਆਰਿਓ। ਅੱਜ ਤੇ ਨਿੱਕੇ ਨਿੱਕੇ ਬੱਚੇ ਨਹੀਂ ਨੰਗੇ ਫਿਰਦੇ, ਸਾਧੂ ਨੂੰ ਕੌਣ ਨੰਗਾ ਫਿਰਨ ਦੇਊਗਾ?
ਇਸ ਕਰਕੇ ਗੁਰੂ ਤੋਂ ਬਗੈਰ ਜੀਵਨ ਜਾਚ ਨਹੀਂ ਮਿਲਦੀ। ਫਿਰ ਗੁਰੂ ਸਾਨੂੰ ਭੋਗ ਪਦਾਰਥਾਂ ਦੀ ਵਰਤੋਂ ਦੱਸਦਾ ਏ ਵੀ ਆਹ ਇਸ ਤਰੀਕੇ ਦੇ ਨਾਲ ਇਹਨਾਂ ਦੀ ਵਰਤੋਂ ਕਰੋ, ਤੁਹਾਨੂੰ ਇਹ ਭੋਗ ਪਦਾਰਥ ਕੁਛ ਨਹੀਂ ਕਹਿਣਗੇ। ਇਹ ਭੋਗ ਪਦਾਰਥ ਸੰਸਾਰ ਵਿੱਚ ਡੁੱਬਣ ਦਾ ਕੰਮ ਵੀ ਕਰਦੇ ਆ, ਤੇ ਭੋਗ ਪਦਾਰਥ, ਇਹੋ ਹੀ ਭੋਗ ਪਦਾਰਥ ਸਾਡੀ ਸਹਾਇਤਾ ਵੀ ਕਰਦੇ ਆ। ਗੱਲ ਹੈ ਵਰਤੋਂ ਦੀ। ਫਿਰ ਵਰਤੋਂ ਕੌਣ ਦੱਸਦਾ ਹੈ, ਢੰਗ ਕੌਣ ਦੱਸਦਾ ਹੈ? ਉਹ ਦੱਸਦਾ ਹੈ ਗੁਰੂ। ਜੇ ਅਸੀਂ ਕੇਵਲ ਹੀ ਪਦਾਰਥਾਂ ਦੇ ਨਾਲ ਜੁੜੇ ਰਹੀਏ, ਗੁਰੂ ਨੂੰ ਭੁੱਲ ਜਾਈਏ, ਗੁਰੂ ਨੂੰ ਭੁੱਲ ਜਾਈਏ, ਸੱਚ ਜਾਣਿਓ ਨਰਕਾਂ ਤੋਂ ਬਗੈਰ ਸਾਨੂੰ ਕੋਈ ਥਾਂ ਹੀ ਨਹੀਂ ਮਿਲਣਾ। ਨਰਕਾਂ ਤੋਂ ਬਗੈਰ ਸਾਨੂੰ ਕੋਈ ਥਾਂ ਹੀ ਨਹੀਂ ਮਿਲਣਾ। ਹੋ ਸਕਦਾ ਨਰਕ ਵੀ ਨਾ ਝੱਲਣ, ਜੇ ਇਕੱਲੇ ਭੋਗ ਪਦਾਰਥਾਂ ਨਾਲ ਗੁਰੂ ਨੂੰ ਛੱਡ ਦਿੱਤਾ ਤਾਂ। ਤੇ ਫਿਰ ਗੁਰੂ ਨੂੰ ਕਿਹੜੇ ਤਰੀਕੇ ਨਾਲ ਮੰਨਣਾ? ਪ੍ਰਗਟ ਗੁਰਾਂ ਕੀ ਦੇਹ, ਵੀ ਹਰ ਟਾਈਮ ਪ੍ਰਗਟ ਆ, ਹਰ ਟਾਈਮ ਸਾਹਮਣੇ ਆ ਮੇਰੇ। ਕੋਈ ਕਰਮ ਕਰਦੇ ਆ, ਉਸੇ ਟਾਈਮ ਗੁਰੂ ਨੂੰ ਯਾਦ, ਕਦੇ ਗਲਤ ਕੰਮ ਨਹੀਂ ਹੋਊਗਾ, ਕਦੇ ਵੀ ਗਲਤ ਕੰਮ ਨਹੀਂ ਹੋਊਗਾ। ਇਹ ਗੱਲ ਵੱਖਰੀ ਆ। ਪਾਤਸ਼ਾਹ ਨੇ ਇੱਕ ਗੱਲ ਸਾਨੂੰ ਦੱਸੀ ਸਮਝਾਈ ਗੁਰਬਾਣੀ ਵਿੱਚ ਵੀ ਸੰਸਾਰ ਦੀ ਪਰਵਾਹ ਨਹੀਂ ਕਰਦੇ। ਸੰਸਾਰ ਤੇ ਹਮੇਸ਼ਾ ਹੀ ਉਹਨੂੰ ਮਾੜਾ ਕਹਿੰਦਾ ਜਿਹੜਾ ਚੰਗੇ ਕੰਮ ਕਰਦਾ। ਇਹ ਗੁਰਬਾਣੀ ਕਹਿ ਰਹੀ ਹੈ, ਗੁਰੂ ਕਹਿ ਰਿਹਾ ਹੈ ਵੀ ਸੰਸਾਰ ਉਹਨੂੰ ਮਾੜਾ ਕਹਿੰਦਾ ਹੈ ਜਿਹੜਾ ਚੰਗੇ ਕਰਮ ਕਰਦਾ ਹੈ, ਭਾਵੇਂ ਕਿਸੇ ਤਰੀਕੇ ਨਾਲ ਮਾੜਾ ਕਰੇ। ਇਹ ਕਲਯੁਗ ਦਾ ਸੁਭਾਅ ਆ। ਉਹ ਕਹਿੰਦਾ ਵੀ ਜਿਹੜਾ ਕੰਮ ਚੰਗਾ ਕਰੂ, ਮੈਂ ਉਹਦੀ ਬਦਨਾਮੀ ਕਰਾਉਣੀ। ਇਹ ਹੁਣ ਅਸੀਂ ਦੇਖਣਾ ਹੈ ਵੀ ਸੰਸਾਰ ਤੋਂ ਡਰਨਾ ਹੈ ਕਿ ਨਿਰੰਕਾਰ ਤੋਂ ਡਰਨਾ ਹੈ। ਇਹ ਪਾਤਸ਼ਾਹ ਸਾਨੂੰ ਢੰਗ ਤਰੀਕਾ ਸਿਖਾਉਂਦੇ ਆ। ਇਸ ਕਰਕੇ ਗੁਰੂ ਦੀ ਜ਼ਿਆਦਾ ਲੋੜ ਸਾਨੂੰ ਜੀਵਨ ਵਿੱਚ। ਆਓ ਹੁਣ ਅੱਜ ਗੁਰੂ ਕਿਹੜਾ ਹੈ ਜਿਹਦਾ ਅਸੀਂ ਲੜ ਫੜ ਲਈਏ, ਜਿਹੜਾ ਸਾਡੀ ਅਗਵਾਈ ਕਰੇ ਜੀਵਨ ਦੀ, ਜਿਹੜਾ ਸਾਨੂੰ ਦੁੱਖਾਂ ਕਲੇਸ਼ਾਂ ਰੋਗਾਂ ਸੋਗਾਂ ਤੋਂ ਕਾੜਿਆਂ ਸਾੜਿਆਂ ਤੋਂ ਬਚਾ ਦੇਵੇ, ਜਮਾਂ ਦੀ ਮਾਰ ਤੋਂ ਬਚਾ ਦੇਵੇ।
ਅੱਜ 84 ਲੱਖ ਜੂਨਾਂ ਅਸੀਂ ਦੇਖ ਰਹੇ ਹਾਂ, ਇਹਨਾਂ ਤੋਂ ਬਚ ਜਾਈਏ। ਇਹਨਾਂ ਜੂਨਾਂ ਮਾੜੀਆਂ ਨਹੀਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਸਾਰਾ ਹੀ ਮਾੜਾ ਹੈ। ਚਾਹੇ ਮਨੁੱਖ ਭਾਵੇਂ ਹੋਵੇ, ਮਨੁੱਖ ਵੀ ਤੇ ਵਿੱਚ ਹੀ ਆਉਂਦਾ ਨਾ। ਇਹ ਨਹੀਂ ਕਿ ਜੇ ਮਨੁੱਖ ਨੂੰ ਸਰਦਾਰੀ ਮਿਲ ਗਈ ਤੇ ਮਨੁੱਖ ਗਲਤ ਹੀ ਕੰਮ ਕਰੀ ਜਾਵੇ, ਇਹ ਗੱਲ ਨਹੀਂ। ਇਸ ਵਾਸਤੇ ਪਿਆਰਿਓ, ਆਓ ਅੱਜ ਜੋ ਗੁਰੂ ਅਗਵਾਈ ਕਰ ਰਿਹਾ ਹੈ, ਇਹ ਸਾਨੂੰ ਜੁਗਤੀ ਦੱਸੇ, ਇਹ ਸਾਨੂੰ ਇਸ ਗੁਰੂ ਦੀ ਸਮਝ ਦੱਸੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਆਓ ਆਪਾਂ ਹਜ਼ੂਰ ਸਾਹਿਬ ਦੀ ਧਰਤੀ ਤੇ ਚੱਲੀਏ ਗੁਰਾਂ ਸਤਿਗੁਰਾਂ ਦੇ ਕੋਲ।